ਜਿੱਥੇ ਪਹਿਲਾਂ ਤਪਦੀ ਗਰਮੀ ਰਹੀ, ਤਾਪਮਾਨ ਸੰਤਾਲੀ ਅਠਤਾਲੀ ਡਿਗਰੀ ਚੱਲਦਾ ਰਿਹਾ, ਉਸ ਦੇ ਕਾਰਨ ਸਬਜ਼ੀਆਂ ਸੀ ਜੋ ਖਰਾਬ ਹੋਈਆਂ, ਜਿਸ ਕਾਰਨ ਸਬਜ਼ੀਆਂ ਦੇ ਰੇਟ ਵਧੇ। ਲੇਕਿਨ ਬਾਰਿਸ਼ ਹੋਈ, ਲੋਕਾਂ ਨੂੰ ਰਾਹਤ ਮਿਲੀ, ਤਾਂ ਉੱਥੇ ਹੀ ਸਬਜ਼ੀਆਂ ਨੇ ਨੂੰ ਦੇ ਵਿੱਚ ਪਾਣੀ ਭਰ ਗਿਆ, ਜਿਸ ਕਾਰਨ ਸਬਜ਼ੀਆਂ ਜੋ ਖਰਾਬ ਹੋਈਆਂ ਅਤੇ ਸਬਜ਼ੀਆਂ ਦੇ ਰੇਟ ਹੁਣ ਹੋਰ ਵੀ ਜ਼ਿਆਦਾ ਵੱਧ ਗਏ ਹਨ। ਅਸੀਂ ਸੰਗਰੂਰ ਦੀ ਸਬਜ਼ੀ ਮੰਡੀ ਵਿੱਚ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਉਰੇ ਜਿਹੜੀ ਕਿ ਚੌਵੀ ਘੰਟੇ ਵਾਂਗੂ ਮੇਲਾ ਲੱਗਾ ਰਹਿੰਦਾ ਸੀਗਾ, ਉਸ ਮੇਲੇ ਦੀ ਥਾਂ ਤੇ ਇੱਕਾ ਦੁੱਕਾ ਗਾਹਕ ਹੀ ਦੇਖਣ ਨੂੰ ਮਿਲ ਰਹੇ ਹਨ। ਤਾਂ ਇਸ ਮਹਿੰਗਾਈ ਤੋਂ ਤੰਗ ਆ ਕੇ ਅਵਤਾਰ ਸਿੰਘ ਤਾਰਾ ਜੀ ਨੇ ਇੱਕ ਅਨੋਖਾ ਪ੍ਰਦਰਸ਼ਨ ਕਰ ਰਹੇ ਹਨ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਉਹ ਸਬਜ਼ੀ ਦਾ ਗਲ 'ਚ ਹਾਰ ਬਣਾ ਕੇ ਅਤੇ ਸਿਰ ਤੇ ਭਿੰਡੀਆਂ ਦਾ ਤਾਜ ਬਣਾ ਕੇ ਇੱਕ ਅਨੋਖਾ ਮੈਸੇਜ ਲਗਾ ਰਹੇ ਹਨ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਤਾਰਾ ਜੀ, ਕੀ ਕਹਿਣਾ ਚਾਹੋਗੇ, ਕਿੱਥੋਂ ਖਿਆਲ ਆਇਆ ਕਿ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰਨਾਗਾ?
ਦੇਖੋ ਜੀ, ਸਮੇਂ-ਸਮੇਂ ਤੇ ਜਦੋਂ ਵੀ ਕੋਈ ਹੁੰਦਾ ਕਰਦੇ ਰਹਿੰਦੇ ਹੈਗੇ, ਲੋਕਾਂ ਨੂੰ ਅਵੇਅਰ ਕਰਦੇ ਆ, ਸਰਕਾਰਾਂ ਨੂੰ ਬੇਨਤੀ ਕਰਦੇ ਆ ਵੀ ਜਿਹੜੀ ਮਹਿੰਗਾਈ ਵੱਧ ਰਹੀ ਹੈਗੀ ਉਹ ਘਟੇ ਕਿਸੇ ਨਾ ਕਿਸੇ ਤਰੀਕੇ ਨਾਲ। ਜਿਹੜੇ ਸਾਡੇ ਵੀਰ ਨੇਗੇ ਮੰਡੀਆਂ ਦੇ ਵਿੱਚ ਸਬਜ਼ੀਆਂ ਲੈ ਕੇ ਆਉਂਦੇ ਨੇਗੇ, ਫਲ ਫਰੂਟ ਲੈ ਕੇ ਆਉਂਦੇ ਨੇਗੇ। ਹੁਣ ਸਬਜ਼ੀ ਦੀ ਗੱਲ ਕਰੀਏ, ਪਹਿਲਾਂ ਇੰਨੀ ਟੈਂਪਰੇਚਰ ਸੀਗਾ ਗਰਮੀ ਦਾ, ਉਹਦੇ ਕਰਕੇ ਵੇਲਾਂ ਸੁੱਕ ਗਈਆਂ, ਸਬਜ਼ੀਆਂ ਨਹੀਂ ਲੱਗੀਆਂ। ਉਸ ਤੋਂ ਬਾਅਦ ਜਦੋਂ ਲੱਗਣ ਲੱਗੀਆਂ ਤਾਂ ਮੀਂਹ ਜ਼ਿਆਦਾ ਪੈ ਗਏ, ਮੀਂਹ ਪੈਣ ਕਰਕੇ ਫਿਰ ਜਿਹੜੀਆਂ ਸਬਜ਼ੀਆਂ ਸੀ ਉਹ ਨਹੀਂ ਲਹੀਆਂ ਹੈਗੀਆਂ। ਕਿਤੇ ਨਾ ਕਿਤੇ ਜਿਹੜਾ ਇੱਕ ਪਾਸੇ ਕਿਸਾਨ ਹੈਗਾ ਜਾਂ ਇੱਕ ਪਾਸੇ ਦੁਕਾਨਦਾਰ ਹੈਗਾ, ਉਹਨੂੰ ਵੀ ਬਹੁਤ ਔਖਾ ਹੋ ਰਿਹਾ। ਉਹਦੇ ਨਾਲ ਨਾਲ ਜਿਹੜੇ ਲੋਕ ਨੇ, ਪਬਲਿਕ ਨੇ, ਜਿਹੜੀ ਸਬਜ਼ੀ ਲੈ ਕੇ ਜਾਂਦੇ ਨੇ, ਤਿੰਨ ਟਾਈਮ ਦੇ ਵਿੱਚੋਂ ਦੋ ਟਾਈਮ ਤਾਂ ਕੋਈ ਸਬਜ਼ੀ ਬਣਾਉਂਦੇ ਹੋਊਗਾ, ਦੋ ਟਾਈਮ ਤਾਂ ਇੱਕ ਟਾਈਮ ਤਾਂ ਬਣਾਉਂਦੇ ਹੋਊਗਾ, ਪਰ ਸਾਡੇ ਵਰਗੇ ਤਾਂ ਇੱਕ ਟਾਈਮ ਤੋਂ ਵੀ ਗਏ। ਕਾਰਨ ਕੀ ਹੈਗਾ, ਜਿਹੜੀ ਆ ਸਬਜ਼ੀਆਂ ਦੇ ਰੇਟ ਨੇਗੇ ਬਹੁਤ ਜ਼ਿਆਦਾ ਹੋ ਗਏ, ਕਿਉਂਕਿ ਤੁਹਾਨੂੰ ਪਤਾ ਹੀ ਹੈਗਾ, ਕਾਰਨ ਪਹਿਲਾਂ ਹੀ ਦੱਸ ਚੁੱਕਿਆ ਵੀ ਕੀ ਕਾਰਨ। ਹੁਣ ਇਹਦੇ ਵਿੱਚ ਜਿਹੜਾ ਬੰਦਾ, ਮੈਂ ਜਿਵੇਂ ਮੰਨ ਲਓ ਅੱਧਾ ਕਿੱਲੋ ਸਬਜ਼ੀ ਲੈ ਕੇ ਆਉਂਦਾ, ਮੈਂ ਪਾਈਆ ਲਿਜਾਣ ਲੱਗ ਗਿਆ। ਹੁਣ ਹੁਣ ਤਾਂ ਜੀ ਮੂੰਗੀ ਮਸਰੀ ਦੀ ਦਾਲ ਬਣਾ ਕੇ ਖਾਂਦੇ ਹੈਗੇ। ਬਾਅਦ ਜਿਹੜੀ ਆ ਸਬਜ਼ੀ ਆ ਲੈਤੀ ਆ, ਇਹ ਇੱਕ ਮੈਨੇ ਇਹ ਦੱਸਿਆ ਵੀ ਭਾਈ ਸਾਡੇ ਲਈ ਵੀ ਸਬਜ਼ੀਆਂ ਹੈਗੀਆਂ ਨੇ, ਅਸੀਂ ਵੀ ਰਾਜੀ ਆਂਗੇ। ਅਸੀਂ ਜੇ ਹੋਰ ਸੋਚਦੇ ਹੋਣਗੇ ਜਿਨ੍ਹਾਂ ਦਾ ਵੀ ਜ਼ਿਆਦਾ ਪੈਸੇ ਨੇ ਵੀ ਅਸੀਂ ਅਸੀਂ ਸਬਜ਼ੀ ਖਾਂਦੇ ਹਾਂ, ਅਸੀਂ ਸਬਜ਼ੀ ਖਾਂਦੇ ਨਹੀਂ, ਅਸੀਂ ਤਾਂ ਗਲ 'ਚ ਪਾ ਕੇ ਰੱਖਦੇ ਹਾਂ, ਅਸੀਂ ਹਾਰ ਬਣਾ ਕੇ ਰੱਖਦੇ ਹਾਂ, ਕਿਉਂਕਿ ਜਿਹੜੀ ਚੀਜ਼ ਮਹਿੰਗੀ ਹੁੰਦੀ ਆ ਉਹ ਅਕਸਰ ਰੱਖੀ ਜਾਂਦੀ ਆ, ਉਹ ਕਿਤੇ ਵਰਤੀ ਨਹੀਂ ਜਾਂਦੀ। ਇਹ ਜਿਹੜੀ ਹੁਣ ਸਬਜ਼ੀ ਆ ਇਹ ਵੀ ਬਹੁਤ ਮਹਿੰਗੀ ਆ, ਇਹ ਵੀ ਬਹੁਤ ਕੀਮਤੀ ਆ, ਇਹਨੂੰ ਮੈਂ ਬਣਾ ਨਹੀਂ ਸਕਦਾ ਪਰ ਇਹਨੂੰ ਮੈਂ ਰੱਖ ਸਕਦਾ, ਇਹਨੂੰ ਮੈਂ ਤਾਜ ਬਣਾ ਸਕਦਾ ਗਾ ਸਿਰ ਦਾ। ਜਿਹੜੀ ਭਿੰਡੀ ਹੈਗੀ ਉਹ ਸੱਠ ਰੁਪਏ ਕਿਲੋ ਹੈਗੀ, ਕੱਦੂ ਹੈਗਾ ਸੌ ਰੁਪਏ ਕਿਲੋ ਹੈਗਾ। ਤੁਸੀਂ ਦੇਖ ਸਕਦੇ ਹੋਗੇ ਵੀ ਹਰ ਇੱਕ ਚੀਜ਼ ਦੇ ਉੱਤੇ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਮਹਿੰਗਾਈ ਆ ਉਹ ਵੱਧਦੀ ਜਾ ਰਹੀ ਆ, ਮਹਿੰਗਾਈ ਵੱਧਦੀ ਜਾ ਰਹੀ ਹੈਗੀ। ਤੇ ਜਿਹੜੀ ਦਿਹਾੜੀਦਾਰ ਬੰਦੇ ਨੇ, ਕਈ ਵਾਰੀ ਦਿਹਾੜੀ ਲੱਗਦੀ ਹੈ, ਕਈ ਵਾਰੀ ਨਹੀਂ ਲੱਗਦੀ ਹੈਗੀ, ਉਹਨਾਂ ਦਾ ਬਹੁਤ ਔਖਾ।
ਤਾਰਾ ਜੀ, ਸੌ ਰੁਪਏ ਕਿਲੋ ਕੱਦੂ ਹੈ, ਲੇਕਿਨ ਉਸ ਤੋਂ ਬਾਅਦ ਪਿਆਜ਼ ਆ ਗਏ, ਟਮਾਟਰ ਆ ਗਏ, ਲਸਣ ਆ ਗਿਆ, ਇਹ ਇਹ ਸਾਰਾ ਕੁਝ ਇਹਨਾਂ ਵਿੱਚ ਪਊਗਾ, ਫਿਰ ਸਬਜ਼ੀ ਬਣੇਗੀ। ਤਾਂ ਇੱਕ ਦਿਹਾੜੀਦਾਰ ਦੀ ਦਿਹਾੜੀ ਤਾਂ ਸਾਰੀ ਸਬਜ਼ੀ ਵਿੱਚ ਨਿਕਲ ਜਾਵੇਗੀ, ਘਰ ਦਾ ਗੁਜ਼ਾਰਾ ਬੜਾ ਔਖਾ ਹੋਵੇਗਾ।
ਉਹੀ ਗੱਲ ਕਰਦੇ ਆ ਜੀ ਵੀ ਜਿਹੜੀ ਸਬਜ਼ੀ ਹੈਗੀ ਉਹ ਤਾਂ ਬਹੁਤ ਮਹਿੰਗੀ ਹੈ। ਜੇ ਆਪਾਂ ਚਟਨੀ ਕੁੱਟਣ ਤੇ ਆ ਜਾਈਏ, ਚਟਨੀ ਦੇ ਵਿੱਚ ਪੁਦੀਨਾ ਵੀ ਪੈਂਦਾ, ਪੁਦੀਨੇ ਦੀ ਵੀਹ ਰੁਪਏ ਦੀ ਗੁੱਟੀ ਆ, ਪਿਆਜ਼ ਪੰਜਾਹ ਰੁਪਏ ਕਿਲੋ ਆ। ਜਿਹੜੇ ਅੱਜ ਤੋਂ ਮਹੀਨਾ ਪਹਿਲਾਂ ਰੇਟ ਘੱਟ ਸੀਗਾ, ਅੱਜ ਡਬਲ ਹੋ ਗਏ। ਕਾਰਨ ਇਹੀ ਹੈਗਾ ਵੀ ਕਾਰਨ ਇਹੀ ਹੈ ਜਿਹੜੀ ਮਹਿੰਗਾਈ ਹੈਗੀ ਬਹੁਤ ਵੱਧਦੀ ਹੈਗੀ, ਤੇ ਮਹਿੰਗਾਈ ਦੇ ਨਾਲ ਨਾਲ ਸਾਡੇ ਦੁਕਾਨਦਾਰ ਭਰਾ ਨੇ ਉਹਨਾਂ ਨੂੰ ਵੀ ਜਿਹੜੀ ਉਹਨਾਂ ਦੀ ਜੇ ਦਸ ਕਿਲੋ ਸਬਜ਼ੀ ਵਿਕਣੀ ਤਾਂ ਪੰਜ ਕਿਲੋ ਹੀ ਵਿਕਦੀ ਆ, ਕਿਉਂਕਿ ਅਗਲਾ ਲੈ ਕੇ ਨਹੀਂ ਜਾ ਰਿਹਾ ਹੈਗਾ। ਤੇ ਜਿਹੜੀ ਬ- ਸਬਜ਼ੀ ਬਚ ਜਾਂਦੀ ਆ ਕਿਤੇ ਨਾ ਕਿਤੇ ਉਹ ਖਰਾਬ ਵੀ ਨਿਕਲਦੀ ਆ, ਵਿੱਚੋਂ ਖਰਾਬ ਵੀ ਹੋ ਜਾਂਦੀ ਆ। ਤੇ ਸਾਡਾ ਜਿਹੜਾ ਸਾਡੇ ਜਿਹੜੇ ਗਰੀਬ ਲੋਕ ਨੇ, ਸਾਡਾ ਤਾਂ ਇਹ ਹੈ ਜੀ ਵੀ ਅਸੀਂ ਸਬਜ਼ੀ ਅ, ਬ- ਖਾਣ ਲਈ ਤਾਂ ਨਹੀਂ ਲੈ ਸਕਦੇ ਹੈਗੇ, ਪਰ ਮੈਂ ਲੈ ਕੇ ਆਪਦਾ ਸ਼ੌਂਕ ਪੂਰਾ ਕੀਤਾ ਗਾ। ਘਰ ਵਾਲੀ ਵੀ ਕਹਿੰਦੀ ਜਾ ਸਬਜ਼ੀ ਲੈ ਕੇ ਆ, ਸਬਜ਼ੀ ਲੈ ਕੇ ਆ। ਮੈਂ ਹੁਣ ਉਹਦਾ ਜਾ ਕੇ ਲਾਂਭਾ ਲਾ ਦੇਣਾ ਹੈਗਾ ਵੀ ਆਹ ਚੱਕ ਇਹਨੂੰ ਗਲ ਚ ਪਾ ਲਾ। ਇਹਦੇ ਵਿੱਚ ਪਿਆਜ਼ ਪੰਜਾਹ ਰੁਪਏ ਕਿਲੋ ਵਾਲਾ, ਟਮਾਟਰ ਹੈਗਾ, ਖੀਰਾ, ਆਹ ਕਰੇਲੇ ਨੇ, ਟਿੰਡੋ ਹੈਗੀ, ਭਿੰਡੀ ਆ, ਇਹਦੇ ਵਿੱਚ ਸਾਰਾ ਕੁਛ ਆ। ਆ ਸੌ ਰੁਪਏ ਕੱਦੂ ਆ, ਬੈਂਗਣ, ਇਹ ਆਈ ਆਪਣੇ ਲਵੇ ਸਾਰਾ ਕੁਝ। ਇਹ ਲਿਜਾ ਕੇ ਘਰੇ ਰਸੋਈ 'ਚ ਟੰਗਾਂਗੇ ਤੇ ਘਰ ਵਾਲੀ ਨੂੰ ਕਹਾਂਗੇ ਇਹਨੂੰ ਦੇਖ ਦੇਖ ਕੇ ਮੂੰਗੀ ਮਸਰੀ ਨੂੰ ਤੜਕਾ ਲਾਈ ਜਾ, ਮੂੰਗੀ ਮਸਰੀ ਨੂੰ ਤੜਕਾ ਲਾਈ ਜਾ, ਇਹਨੂੰ ਦੇਖ ਦੇਖ ਕੇ, ਪਰ ਇਹਨੂੰ ਬਣਾਈ ਨਾ।
ਤਾਰਾ ਜੀ, ਜਿਵੇਂ ਤੁਸੀਂ ਦੱਸਿਆ ਕਿ ਸੋਨੇ ਦੇ ਭਾਅ ਸਬਜ਼ੀ ਹੋ ਗਈ, ਤੁਹਾਡੇ ਲਈ ਇਹ ਸੋਨਾ ਜਿਸ ਦਾ ਤੁਸੀਂ ਹਾਰ ਬਣਾ ਕੇ ਗਲ ਵਿੱਚ ਪਾਇਆ ਹੋਇਆ ਹੈ, ਤਾਂ ਕੀ ਲੱਗਦਾ ਹੈ ਕਿ ਫਿਰ ਸਿਕਿਉਰਿਟੀ ਲੋੜ ਵੀ ਪਊਗੀ, ਸੋਨਾ ਲਈ ਫਿਰਦੇ ਹੋ?
ਬਿਲਕੁਲ ਜੀ ਬਿਲਕੁਲ, ਲੋੜ ਤਾਂ ਪੈਂਦੀ ਹੈ ਜੀ। ਚਲੋ ਕੋਈ ਗੱਲ ਨਹੀਂ, ਆ ਜਾਣਗੇ ਵੀਰ, ਅਹ ਪੱਤਰਕਾਰ ਭਰਾ ਹੈਗੇ ਨੇ ਕਿ ਉਹਨਾਂ ਨੂੰ ਫੋਨ ਕੀਤਾ ਗਾ, ਹੋਰ ਆ ਜਾਣਗੇ ਵੀਰ ਹੈਗੇ ਨੇ ਮਹੱਲੇ ਦੇ, ਉਹ ਲੈ ਜਾਣਗੇ ਮੈਨੂੰ ਮੋਟਰਸਾਈਕਲ ਦੇ ਵਿਚਾਲੇ ਬਿਠਾ ਕੇ। ਐ ਮੇਰੀ ਬਹੁਤ ਫਿਕਰ ਕਰਦੇ ਨੇ, ਉਹ ਕਹਿੰਦੇ ਤਾਰਾ ਜੀ ਕੋਈ ਗੱਲ ਨਹੀਂ, ਜੇ ਤੁਸੀਂ ਇੰਨਾ ਮਹਿੰਗਾ ਹਾਰ ਪਾਈ ਲਿਆ ਫਿਕਰ ਨਾ ਕਰੋ, ਸਾਡੇ ਹੁੰਦੇ ਅਸੀਂ ਮੈਨੂੰ ਮੈਨੂੰ ਪੂਰਾ ਆਪਦੇ ਘਰੇ ਛੱਡ ਕੇ ਆਉਣਗੇ, ਮੈਨੂੰ ਕੋਈ ਖਤਰਾ ਨਹੀਂ ਹੈਗਾ ਜੀ ਭਾਈਆਂ ਦੇ ਹੁੰਦੇ।
ਤੁਹਾਨੂੰ ਘੜ ਜਾਣਗੇ ਜੀ। ਇਹ ਸਨ ਸਾਡੇ ਨਾਲ ਅਵਤਾਰ ਸਿੰਘ ਤਾਰਾ ਜੀ। ਹੋਰ ਵੀ ਸਬਜ਼ੀ ਖਰੀਦਣ ਬਾਈ ਆਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਪ੍ਰੇਮਚੰਦ ਸਿੰਘ।
ਪ੍ਰੇਮਚੰਦ ਜੀ, ਕਿਸ ਤਰ੍ਹਾਂ ਦੇਖਦੇ ਹੋ, ਸਬਜ਼ੀ ਲੈਣ ਆਏ ਹੋ ਕਿ ਅੱਸੀ ਰੁਪਏ ਕਿਲੋ ਕੱਦੂ ਹੈ, ਸੌ ਰੁਪਏ ਕਿਲੋ ਕੱਦੂ ਹੈ, ਕਿੰਨਾ ਲਿਆ?
ਸੌ ਰੁਪਏ। ਅੱਧਾ ਕਿਲੋ ਜੀ।
ਅੱਧਾ ਕਿਲੋ। ਉਹ ਗੱਲ ਸਹੀ ਹੋ ਗਈ ਵੀ ਸ- ਜਿਹਨੇ ਸਬਜ਼ੀ ਕਿਲੋ ਲੈਣੀ ਸੀ ਹੁਣ ਅੱਧਾ ਕਿਲੋ ਦੇ ਆ ਗਏ,
ਹਾਂ ਜੀ, ਹਾਂ ਜੀ, ਹਾਂ, ਅੱਧਾ ਕਿਲੋ ਤੇ ਆ ਗਈ।
ਕਾਫੀ ਮਹਿੰਗਾਈ ਹੋ ਗਈ।
ਹਾਂ ਜੀ, ਮਹਿੰਗਾਈ ਤਾਂ ਹੈਗੀ।
ਅਹ ਕੱਦੂ ਵਿੱਚ ਟਮਾਟਰ, ਲਸਣ, ਪਿਆਜ਼ ਪੈਣਾ, ਇਹ ਵੀ ਬੜੇ ਮਹਿੰਗੇ ਨੇ।
ਹਾਂ ਜੀ, ਸੱਠ ਰੁਪਏ ਕਿਲੋ ਪਿਆ ਆਹ ਟਮਾਟਰ ਆ ਜੀ।
ਅੱਛਾ ਜੀ।
ਹਾਂ ਜੀ।
ਤਾਂ ਕਿਤੇ ਨਾ ਕਿਤੇ ਗਰੀਬ ਇਨਸਾਨ ਨੂੰ ਤਾਂ ਔਖਾ ਹੋ ਗਿਆ ਨਾ, ਜਿਹਨੇ ਦਿਹਾੜੀ ਲਗਾਣੀ ਹੈ ਤਾਂ ਸਾਰੀ ਦਿਹਾੜੀ ਇੱਥੇ ਲੰਘ ਜਾਣੀ ਹੈ।
ਹਾਂ ਜੀ, ਉਸੇ ਕਰਕੇ ਘਟਾਈ ਜਾਂਦੇ ਨੇ।
ਸਬਜ਼ੀ ਜੋ ਬਾਈ ਇੱਥੇ ਵੇਚ ਰਿਹਾ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਆ। ਕੀ ਨਾਮ ਹੈ ਸਰ ਆਪਣਾ ਜੀ?
ਕੁਲਵੰਤ ਸਿੰਘ।
ਕੁਲਵੰਤ ਸਿੰਘ ਜੀ, ਕਿਸ ਤਰ੍ਹਾਂ ਦੇ ਹੁਣ ਹਾਲਾਤ ਨੇ ਸਬਜ਼ੀ ਮੰਡੀ ਦੇ, ਜਿਹੜੀ ਪੂਰੀ ਚਹਿਲ ਪਹਿਲ ਹੁੰਦੀ ਹੈ ਲੇਕਿਨ ਅੱਜ ਗ੍ਰਾਹਕ ਘੱਟ ਹੈ?
ਨਹੀਂ, ਸਬਜ਼ੀ ਮਹਿੰਗੀ ਹੋ ਗਈ ਜੀ, ਚਹਿਲ ਪਹਿਲ ਆਪੀ ਬੰਦ ਹੋ ਗਈ। ਪਹਿਲਾਂ ਜੋ ਸਸਤੀ ਹੁੰਦੀ ਸੀ ਉਦੋਂ ਹਰੇਕ ਬੰਦਾ ਮੰਡੀ ਦੇ ਵਿੱਚ ਆਉਂਦਾ ਸਬਜ਼ੀ ਲੈਣ, ਹੁਣ ਸਬਜ਼ੀ ਮਹਿੰਗੀ ਹੋ ਗਈ, ਗਾਹਕ ਘਟ ਗਏ, ਉਹਦਾ ਨੇਚਰਲੀ ਹੈ।
ਅਹ ਕਿੰਨਾ ਰੇਟ ਹੈ ਹੁਣ ਸਬਜ਼ੀਆਂ ਦਾ, ਕਿਹੜਾ ਰੇਟ ਹੈ?
ਇਹ ਸਬਜ਼ੀ ਦਾ ਭਿੰਡੀ ਸੱਠ ਰੁਪਏ ਕਿਲੋ ਜੀ, ਤੋਰੀ, ਕੱਦੂ, ਟਿੰਡੋ ਇਹ ਸੌ ਰੁਪਏ ਕਿਲੋ ਨੇ, ਚੌਲਾ ਸੌ ਰੁਪਏ ਕਿਲੋ ਹੈ।
ਕੀ ਕਾਰਨ ਲੱਗਦਾਗਾ ਵੀ ਹੁਣ ਕਦ ਤੱਕ ਹਾਲਾਤ ਸੁਧਰ ਸਕਦੇ ਨੇ?
ਨਹੀਂ, ਹਾਲਾਤ ਹਜੇ ਨੇ- ਛੇਤੀ ਛੇਤੀ ਸੁਧਰਨ ਦੇ ਤੇ ਲੱਗਦਾ ਨਹੀਂ, ਕਿਉਂਕਿ ਗਾਹਾਂ ਬਾਰਿਸ਼ਾਂ ਹੋਰ ਜ਼ਿਆਦਾ ਵੱਧ ਜਾਣੀਆਂ, ਸਬਜ਼ੀ ਹੋਰ ਘਟ ਜਾਣੀ ਹੈ। ਇਸ ਤੋਂ ਮਹਿੰਗੀ ਹੋਣ ਦੀ ਉਮੀਦ ਹੈ, ਘਟਣ ਦੀ ਉਮੀਦ ਕੋਈ ਨਹੀਂ।
ਸਬਜ਼ੀ ਇਸ ਤੋਂ ਜ਼ਿਆਦਾ ਹੋਰ ਵੀ ਮਹਿੰਗੀ ਹੋਣ ਦੀ ਉਮੀਦ ਹੈ, ਘਟਣ ਦੀ ਉਮੀਦ ਨਹੀਂ, ਜਿਸ ਕਾਰਨ ਅੱਜ ਅਵਤਾਰ ਸਿੰਘ ਤਾਰਾ ਨੇ ਇੱਕ ਅਨੋਖਾ ਪ੍ਰਦਰਸ਼ਨ ਕੀਤਾ ਹੈ। ਸੰਗਰੂਰ ਤੋਂ ਗੁਰੂ ਸਿੰਘ।